ਬੈਟਰੀ ਬੂਟਰੀ ਨਵੀਂ ਆ ਵੀਰੇ।
ਠੀਕ ਹੈ ਜੀ।
ਹਾਂ, 24 ਦੇ 12ਵੇਂ ਮਹੀਨੇ ਚ ਧਰੀ ਆ, 2-3 ਮਹੀਨੇ ਹੋਏ ਆ।
ਠੀਕ ਹੈ ਜੀ।
ਗਾਰੰਟੀ ਕਾਰਡ ਵਗੈਰਾ ਮਿਲ ਜੂਗਾ।
ਤੇ ਹੁਣ ਦਿਖਾਵਾਂਗੇ ਤੁਹਾਨੂੰ ਬਾਈ ਜੀ ਸਸਤੇ ਭਾਅ ਦਾ tractor ਬਾਈ ਜੀ। ਕਲੀਏ ਆਪਾਂ ਤੁਹਾਨੂੰ ਬਾਈ ਜੀ ਉਹ ਸਸਤੇ ਭਾਅ 'ਚ ਕਲੀਏ ਤੁਸੀਂ ਹੈਰਾਨ ਹੋ ਜਾਓਗੇ। ਤੇ ਜੇ ਤੁਸੀਂ ਤੋਲ ਕੇ ਲੈ ਕੇ ਜਾਣਾ, ਬਾਈ ਕਹਿੰਦਾ ਤੋਲ ਕੇ ਵੀ ਦੇ ਦਾਂਗੇ, ਪਰ ਤੁਹਾਨੂੰ ਆਪਾਂ ਰੇਟ ਦੇਵਾਂਗੇ ਬਾਈ ਜੀ। ਲੈ ਮਿੱਤਰੋ, 2000 ਰੁਪਏ, 68,000 ਦਾ ਕੋਈ ਨਹੀਂ ਬਾਈ ਜੀ।
ਉਹ 68,000 ਦਾ tractor ਲੈ ਜਾਵੇ।
ਠੀਕ ਆ ਬਾਈ ਜੀ, ਘੱਟ ਹੋਊਗਾ।
ਹੁਣ ਘੱਟ ਨਾ ਕਹੀਂ ਮੇਰਾ ਭਰਾ, ਨਹੀਂ ਹੋਣਾ।
ਠੀਕ ਹੈ ਬਾਈ, ਜੈਸ ਨੋ ਵਾਲਾ ਰੇਟ ਆ ਬਾਈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਬਾਈ ਜੀ ਆਪਾਂ ਪਹੁੰਚੇ ਆਂਗੇ ਪਿੰਡ ਦਿਉਣ ਵਿੱਚ ਬਾਈ ਜੀ, ਬਾਈ ਬਰਾੜ ਕੋਲੇ। ਕਰਦੇ ਆ ਬਾਈ ਨਾਲ ਗੱਲਬਾਤ, ਕਿੰਨੇ tractor ਨੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਪਹਿਲਾਂ ਤਾਂ ਆਪਣੇ ਕੋਲੇ ਆਉਣ ਤੇ।
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਵੀ ਬਾਈ ਜੀ ਬੁਲਾਉਣ ਤੇ।
ਹਾਂਜੀ,
ਕਿੰਨੇ tractor ਅਵੇਲੇਬਲ ਨੇ ਬਾਈ ਜੀ ਅੱਜ ਆਪਣੇ ਕੋਲ?
tractor ਆਪਣੇ ਕੋਲੇ ਅੱਜ 6-7 ਨੇ ਹੈਗੇ ਜੀ। ਹਾਂਜੀ ਹਾਂਜੀ, ਲੋਕੇਸ਼ਨ ਮੁਕਤਸਰ ਰੋਡ ਆ ਜੀ, ਇਹ ਮੇਨ ਬਠਿੰਡੇ ਤੋਂ ਮੁਕਤਸਰ ਨੂੰ ਜਾਂਦਾ ਜੀ।
ਠੀਕ ਹੈ ਬਾਈ ਜੀ। ਲੋਕੇਸ਼ਨ ਦੀ ਗੱਲਬਾਤ ਕਰੀਏ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਠਿੰਡੇ ਤੋਂ 15 ਤੋਂ 17 ਕਿਲੋਮੀਟਰ ਦੇ ਵਿੱਚ ਆਪਣਾ ਪਿੰਡ।
ਠੀਕ ਹੈ ਜੀ।
ਮੁਕਤਸਰ ਤੋਂ ਇਹ ਹੈਗਾ 32 ਤੋਂ 33 ਕਿਲੋਮੀਟਰ ਪੈ ਜਾਂਦਾ ਰੋਡ ਦੇ, ਮੇਨ ਰੋਡ ਦੇ ਉੱਪਰ।
ਠੀਕ ਆ ਬਾਈ ਜੀ।
ਹਾਂ, ਜਿਹੜਾ ਸਾਡਾ ਦਿਉਣ ਦਾ ਮੇਨ ਬੱਸ ਸਟੈਂਡ ਹੈ, ਉੱਥੋਂ ਅੱਧਾ ਕਿਲੋਮੀਟਰ ਮੁਕਤਸਰ ਸਾਈਡ ਨੂੰ ਆਪਣੀ ਰੋਡ ਦੇ ਉੱਤੇ ਹੀ ਦੁਕਾਨ ਹੈ।
ਠੀਕ ਆ ਬਾਈ ਜੀ। ਠੀਕ, ਦੁਕਾਨ ਆ ਗਈ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ। ਕੰਮਾਂ ਦੀ ਗੱਲਬਾਤ ਕਰੀਏ ਬਾਈ ਜੀ, ਕਿੰਨਾ ਕੁ ਪੁਰਾਣਾ ਕੰਮ ਹੈਗਾ?
2008 ਤੋਂ ਕਰਦੇ ਆ ਵੀਰੇ।
ਪੁਰਾਣਾ ਹੀ ਹੈਗਾ।
ਹਾਂਜੀ ਹਾਂਜੀ, 2008।
ਠੀਕ ਆ ਬਾਈ ਜੀ। tractor ਕਿਵੇਂ ਰਹਿਣਗੇ ਬਾਈ ਅੱਜ ਕੰਡੀਸ਼ਨਾਂ ਦੇ?
tractor ਵਧੀਆ, tractor ਦਾ ਵੈਸੇ ਤੁਹਾਨੂੰ ਪਤਾ ਵੀ ਤੁਸੀਂ ਪਹਿਲਾਂ ਵੀ ਆਪਣੀਆਂ ਵੀਡੀਓ ਪਾਉਣੇ ਹੀ ਰਹਿੰਦੇ ਹੋ।
ਠੀਕ ਹੈ ਜੀ, ਵਧੀਆ ਲੈਣੇ। ਹਾਂ ਬਾਈ ਜੀ।
ਬਾਕੀ ਵਧੀਆ tractor ਆ, ਥੋੜਾ ਜਿਹਾ ਆਇਆ ਵੀ ਆਪਣਾ ਫੋਰਡ ਫਾਰਮ ਟਰੈਕ ਨਾਲ ਮੋਹ ਆ, ਜ਼ਿਆਦਾ ਕੁਆਲਿਟੀ ਉਹੀ ਹੈ।
ਠੀਕ ਹੈ। ਲਓ ਮਿੱਤਰੋ, ਕਦੇ ਤਾਂ ਤੁਹਾਨੂੰ ਆਪਾਂ ਮਿਲਾਉਂਦੇ ਹਾਂ ਸਵਰਾਜ 855 ਦੇ ਕਿੰਗ ਨਾਲ, ਕਦੇ 735 ਦੇ ਕਿੰਗ ਨਾਲ, ਕਦੇ ਮਿਲਾਉਣੇ ਆਪਾਂ ਨਿਊ ਹਾਲੈਂਡ ਦੇ ਕਿੰਗ ਨਾਲ, ਤੇ ਅੱਜ ਮਿਲਾਉਣੇ ਬਾਈ ਜੀ ਆਪਾਂ ਫਾਰਮ ਟਰੈਕ ਦੇ ਕਿੰਗ ਨਾਲ। ਸਹੀ ਗੱਲ ਹੈ ਨਾ ਬਾਈ?
ਹਾਂਜੀ, ਜਦੋਂ ਮਰਜ਼ੀ
ਜ਼ਿਆਦਾਤਰ ਬਾਈ ਜੇ ਕਿਹੜਾ ਮਰਜ਼ੀ ਫਾਰਮ ਟਰੈਕ ਲੈਣਾ ਹੋਵੇ ਨਾ, ਬਾਈ ਨਾਲ ਸੰਪਰਕ ਕਰ ਲਿਓ। ਠੀਕ ਹੈ ਬਾਈ ਜੀ।
ਬਸ ਫੋਰਡ ਫਾਰਮ ਟਰੈਕ ਲੈਣਾ ਹੋਵੇ ਕਿਸੇ ਵੀ ਆਪਣੇ ਭਰਾ ਨੇ ਜਿਹੜਾ ਵੀਡੀਓ ਦੇਖ ਰਿਹਾ, ਠੀਕ ਹੈ, ਇੱਕ ਵਾਰ ਫੋਨ ਜ਼ਰੂਰ ਕਰ ਲਿਓ।
ਠੀਕ ਹੈ ਜੀ। ਠੀਕ ਹੈ ਜੀ, ਦਬਾ ਦੂੰਗੇ।
ਹਾਂ ਹਾਂ, ਦਵਾ ਵੀ ਦੇਵਾਂਗੇ, ਦੇ ਵੀ ਦੇਵਾਂਗੇ, ਰਾਏ ਵੀ ਦੇ ਦੇਵਾਂਗੇ। ਹਾਂ, ਕੋਈ ਇਹ ਨਹੀਂ ਜੇ ਕਈ ਵਾਰ ਚਲੋ ਨਹੀਂ ਵੀ ਕੋਈ ਮਾਡਲ ਅਗਲੇ ਦਾ ਲੈਣਾ ਹੁੰਦਾ, ਨਹੀਂ ਹੁੰਦਾ, ਤਾਂ ਉਹਦੀ ਰਾਏ ਵੀ ਜ਼ਰੂਰ ਦੇ ਦਿਆਂਗੇ ਅਗਲੇ ਨੂੰ, ਇਹ ਨਹੀਂ ਕੋਈ ਗੱਲ ਵੀਰੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂ
ਠੀਕ ਹੈ ਬਾਈ ਜੀ। ਇੱਥੇ ਦਾ ਫਾਰਮ ਟਰੈਕ ਦਾ ਸ਼ੌਂਕ ਹੈਗਾ, ਘਰੇ ਵੀ ਸ਼ੌਂਕ ਹੈਗਾ ਫਾਰਮ ਟਰੈਕ?
ਹਾਂ, ਘਰੇ ਵੀ ਹੈਗਾ, ਘਰੇ ਵੀ ਆਪਣੇ ਕੋਲੇ ਆਪਦੀ ਖੇਤੀ ਲਈ ਆਪਾਂ ਖੇਤੀ ਕਰਦੇ ਹਾਂ।
ਠੀਕ ਹੈ। ਠੀਕ ਹੈ ਜੀ।
ਖੇਤੀ ਲਈ ਇੱਕ ਤਾਂ 1974 ਮਾਡਲ ਫੋਰਡ ਹੈ ਆਪਣਾ, ਵਧੀਆ ਸ਼ੌਂਕ ਨਾਲ ਤਿਆਰ ਕਰਾ ਕੇ ਰੱਖਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇੱਕ ਆਪਣੇ ਕੋਲੇ 4x4 60 ਹੈ, 17 ਮਾਡਲ।
ਠੀਕ ਹੈ। ਉਦੋਂ ਦਾ ਫੋਰਡ ਮਿਲਣ ਆਉਂਦੇ ਸੀ ਨਾ ਬਈ, 3000 ਚ ਆਉਂਦੇ ਸੀ ਨਾ ਬਈ, ਇੰਗਲੈਂਡ ਵਾਲਾ।
ਹਾਂ, ਇੰਗਲੈਂਡ ਵਾਲਾ ਵੀਰੇ, ਉਹ ਇੰਗਲੈਂਡ ਵਾਲਾ, ਇੰਗਲੈਂਡ ਵਾਲਾ ਫੋਰਡ ਸੀਗਾ ਉਹ।
ਠੀਕ ਹੈ,
ਮੰਨ ਕੇ ਚਲੋ ਆਪਣੇ ਕੋਲੇ ਪਹਿਲਾਂ ਤਾਂ ਆਪਾਂ ਵੈਸੇ ਹੀ ਚਲਾਇਆ, ਫਿਰ ਉਦੋਂ ਬਾਅਦ ਉਹਨੂੰ ਪੇਂਟ ਪੂੰਟ ਕਰਾ ਕੇ, ਹਾਂ, ਸ਼ੌਂਕ ਹੀ ਆ, ਸਮਾਨ ਸਮੂਨ ਲਾਤਾ ਸੀਗਾ।
ਸ਼ੌਂਕ ਹੀ ਆ। ਠੀਕ ਹੈ, ਮਤਲਬ ਕਹਿੰਦੇ ਨਾ ਬਾਪੂ ਦੇ ਨਿਸ਼ਾਨੀ ਸਾਂਭ ਕੇ ਰੱਖੀ ਹੋਈ ਆ।
ਹਾਂ, ਬਸ ਐਂ ਹੀ ਮੰਨ ਲਓ।
ਠੀਕ ਹੈ ਜੀ।
ਹਾਂ ਜੀ,
ਤੇ ਲਓ ਮਿੱਤਰੋ, ਵੀਡੀਓ ਸਟਾਰਟ ਕਰਦੇ ਆਪਾਂ ਮਹਿੰਦਰਾ 265 DI ਤੋਂ। ਸਰਪੰਚ ਮਾਡਲ ਆ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜੇ ਰੰਗ ਪੇਂਟ ਦੀ ਗੱਲਬਾਤ ਕਰੀਏ ਬਾਈ ਜੀ।
ਰੰਗ ਪੇਂਟ ਵੀਰੇ ਓਰੀਜਨਲ ਵਾਲਾ ਸਾਰਾ, ਮਗਰਾੜ ਮਗਰੂੜ ਨਾਲ ਦੇ ਫਿੱਕੇ ਤਾਂ ਜ਼ਰੂਰ ਆ, ਜਿਵੇਂ ਮਾਡਲ ਦੇ ਹਿਸਾਬ ਨਾਲ ਨਹੀਂ ਆਹ ਚੀਜ਼ ਨਿਕਲ ਜਾਂਦੀ ਆ, ਦੇਖੋ ਆਹ ਚੀਜ਼ ਤਾਂ ਜ਼ਰੂਰ ਹੈਗੀ ਆ।
ਠੀਕ ਆ ਬਾਈ ਜੀ। ਠੀਕ ਹੈ ਜੀ।
ਹਾਂ, ਟਾਇਰ, ਹਾਂ, ਬਾਕੀ ਓਰੀਜਨਲ।
ਬਾਕੀ ਓਰੀਜਨਲ ਹੀ ਹੈ ਕੱਲੀ ਹੈ। ਇੰਜਨ ਗੇਅਰ ਕਿਵੇਂ ਰਹੂ ਬਾਈ?
ਪੂਰਾ ਵਧੀਆ, ਕੋਈ ਆਵਾਜ਼ ਨਹੀਂ, ਕੋਈ ਬਲੋ ਨਹੀਂ ਹੈਗੀ।
ਠੀਕ, ਬੈਟਰੀ ਪੱਖੋਂ?
ਹਾਂ, ਸੈਲਫ ਸਟਾਰਟ ਆ ਵੀਰੇ।
ਠੀਕ ਹੈ। ਲਓ ਮਿੱਤਰੋ, ਸੈਲਫ ਸਟਾਰਟ ਹੈਗਾ।
ਹਾਂਜੀ,
ਜੇ ਟਾਇਰਾਂ ਦੀ ਗੱਲਬਾਤ ਕਰੀਏ ਵੀ?
ਟਾਇਰ ਵੀਰੇ ਗੁੱਡੀਅਰ ਕੰਪਨੀ ਦੇ ਫੁੱਲ 75 ਪੈਸੇ ਨੇ, ਮਗਰ ਅੱਗੇ ਜੇਕੇ ਦੇ 75 ਪੈਸੇ ਨੇ ਜੀ।
ਠੀਕ ਹੈ ਜੀ। ਠੀਕ ਹੈ, 12 ਦੇ ਟਾਇਰ ਨੇ ਨਾ ਬਾਈ ਜੀ?
12 ਦੇ ਟਾਇਰ ਨੇ ਜੀ।
ਠੀਕ ਹੈ ਬਾਈ ਜੀ, ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ।
ਜਿਵੇਂ ਅੱਜ ਕੱਲ੍ਹ ਹੁਣ ਤੂੜੀ ਦਾ ਟਾਈਮ ਆ, ਅਗਲਾ ਕਹਿੰਦਾ ਘੱਟ ਖਰਚੇ ਵਾਲਾ tractor ਟਰਾਲੀਆਂ ਲਿਆਉਣ ਨੂੰ, ਉਸ ਵਾਸਤੇ ਵੀਰੇ ਬਹੁਤ ਵਧੀਆ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਛੋਟਾ ਨਾਲ ਚਾਹੀਦਾ ਨਾ।
ਬਾਕੀ ਹਾਂਜੀ, ਬਾਕੀ ਇਹ ਹੈ ਵੀ ਸੈਕੰਡ ਓਨਰ ਹੈ, ਚਿੱਪ ਵਾਲੀ ਆਰਸੀ ਹੈ, ਜਿਹੜੇ ਬੰਦੇ ਦੇ ਨਾਂ ਹੈ, ਨਾ ਇਹ ਹੁੰਦਾ ਨਹੀਂ ਨੀਵਾਂ ਮਾਡਲ ਕਰਕੇ, ਆਈਡੀ ਵਗੈਰਾ ਸਭ ਕੁਝ ਨਾਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ, ਮਤਲਬ ਨਾ ਬਈ ਇਹਦੇ ਉੱਤੇ ਲੋਨ ਹੋਵੇ, ਨਾ ਹੀ ਤੁਹਾਡੇ ਨਾਮ ਹੋਵੇ, ਮਤਲਬ ਕੈਸ਼ ਦਾ tractor ਮਿਲੂਗਾ ਨਾ ਬਾਈ ਜੀ?
ਹਾਂਜੀ, ਹਾਂ, ਕੈਸ਼ ਦਾ tractor ਹੈ, ਚਿੱਪ ਵਾਲੀ ਆਰਸੀ ਹੈ, ਜਿਹੜੇ ਬੰਦੇ ਦੇ tractor 9 ਹੈ ਉਹਦੀ ਆਈਡੀ ਵਗੈਰਾ ਸਭ ਕੁਝ ਨਾਲ ਹੈ ਜੀ।
ਠੀਕ ਠੀਕ ਹੈ ਬਾਈ ਜੀ, ਕਾਪੀ ਕਾਗਜ਼ ਦਾ ਕੁੱਲ ਮਿਲਾ ਕੇ ਓਕੇ ਹੈਗਾ।
ਹਾਂਜੀ ਹਾਂ ਹਾਂ, ਓਕੇ ਹੈ ਜੀ, ਓਕੇ ਜੀ।
ਠੀਕ ਹੈ ਜੀ। ਮਾਡਲ ਹੈਗਾ ਜੀ?
ਮਾਡਲ 2002 ਵੀਰੇ, ਡਿਮਾਂਡ ਇਹਦੀ 1,95,000 ਰੁਪਈਆ ਜੀ।
ਤੇ ਡਿਮਾਂਡ ਰੂ ਬਈ ਇਹਦੀ? ਠੀਕ ਹੈ ਜੀ।
ਹਾਂਜੀ, ਜਿਹੜਾ ਆਪਣਾ ਦੇਣ ਵਾਲਾ ਮੁੱਲ ਹੈ, ਉਹ ਆਪਾਂ ਜ਼ਿਆਦਾ ਨਹੀਂ ਵੀਰੇ ਵੱਧ ਮੰਗਦੇ ਹੁੰਦੇ, ਕਿਉਂਕਿ ਛੋਟੇ tractor ਇਹਨਾਂ 'ਚ 20,000 ਦਾ ਹੀ ਫਰਕ ਹੁੰਦਾ।
ਠੀਕ ਹੈ ਜੀ।
ਕਈ ਵਾਰ ਬੰਦੇ ਦੇ ਦਿਲ 'ਚ ਐ ਹੁੰਦਾ ਵੀ ਯਾਰ ਖਾਣੀ ਵੀ ਜੇ 1.95 ਮੰਗ ਲਿਆ 1.5 ਲੱਖ ਦਾ ਬਣ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵੀ 1,75,000 ਦਾ ਦੇ ਦਿਆਂਗੇ ਆਪਾਂ ਜੀ।
ਠੀਕ ਹੈ। ਲਓ ਮਿੱਤਰੋ, ਇਹ tractor ਤੁਹਾਨੂੰ 1,75,000 ਰੁਪਏ ਦਾ ਮਿਲੂਗਾ। ਠੀਕ ਹੈ ਬਾਈ ਜੀ। ਜੇ ਤੁਹਾਡੇ ਕੋਲ ਮਹਿੰਗਾ tractor ਵੀ ਹੈਗਾ, ਕਟਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਟਵਾ ਸਕਦੇ ਹੋ।
ਹਾਂ, ਉਹ ਕੋਈ ਦਿੱਕਤ ਨਹੀਂ ਵੀਰੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ 60 EPI ਵਾਲਾ ਨਾ ਬਾਈ ਜੀ, T20 ਝੋਟੇ ਗੇਅਰ ਵਾਲਾ, ਸੁਪਰ ਮੈਕਸ ਚ ਆ ਗਿਆ ਬਾਈ ਜੀ।
ਹਾਂਜੀ,
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ ਬਾਈ ਜੀ, ਕੋਕਾ ਪੀਸ ਹੈਗਾ, ਫਰੰਟ ਤੇ ਨਿਗਾਹ ਮਰਵਾ ਦੇ ਬਾਈ ਜੀ। ਦੁਬਾਰੇ ਦੇ ਨਵੇਂ ਟਾਇਰ ਨੇ ਨਾ ਬਾਈ। ਘੰਟੇ ਦੀ ਗੱਲਬਾਤ ਕਰੀਏ ਬਾਈ ਜੀ ਇਹ?
ਘੰਟੇ 800 ਕੁਛ ਘੰਟੇ ਚੱਲਿਆ ਹੋਇਆ ਵੀਰੇ ਮੇਰੇ ਸਾਹ।
ਠੀਕ ਹੈ ਜੀ, 800 ਤਕਰੀਬਨ 34 ਘੰਟੇ ਚੱਲਿਆ ਬਾਈ ਜੀ।
ਹਾਂ, ਬਸ।
ਝੋਟੇ ਗੇਅਰ ਚ ਆ, ਟਾਇਰ ਬਾਈ ਜੀ 14 ਦੇ ਨੇ ਨਾ ਬਾਈ ਜੀ ਇਹਦੇ?
ਟਾਇਰ 14 ਦੇ ਟਾਇਰਾਂ ਵਾਲਾ ਜੀ, ਸੁਪਰ ਮੈਕਸ ਹੈ ਜੀ।
ਠੀਕ ਹੈ ਬਾਈ ਜੀ। ਤੇ ਸੁਪਰ ਮੈਕਸ ਹੈਗਾ, ਡਬਲ ਡਿਸਟ੍ਰੀਬਿਊਟਰ ਤੇ ਛਤਰੀ ਬਈ ਇਹਦੇ ਨਾਲ?
ਛਤਰੀ ਮਿਲੂਗੀ ਵੀਰੇ ਇਹਦੇ ਨਾਲ ਟੌਪ।
ਮਤਲਬ ਨਗ ਸਾਰੇ ਪੂਰੇ ਮਿਲਣਗੇ। ਨੰਬਰ ਰੋ ਬਈ ਇਹਦਾ?
ਨੰਬਰ PV 19 Barnala ਜੀ, ਸੈਕੰਡ ਪਾਰਟੀ ਦੇ ਨਾਂ ਹੈ ਜੀ।
ਲੈ ਮਿੱਤਰੋ, ਮੇਰੇ ਏਰੀਆ ਦਾ tractor ਹੈਗਾ, ਬਰਨਾਲੇ ਦਾ ਲੋਕਲ।
ਹਾਂ, ਤੁਹਾਡੇ ਏਰੀਆ ਦਾ ਸੈਕੰਡ ਪਾਰਟੀ ਦੇ ਨਾਂ ਹੈ।
ਠੀਕ ਆ ਬਾਈ ਜੀ। ਤੇ ਡਿਮਾਂਡ ਰੂ ਬਈ ਇਹਦੀ?
ਡਿਮਾਂਡ ਵੀਰੇ ਇਹਦੀ 6.25 ਲੱਖ ਕਰਦੇ ਆ,
ਦੇਣ ਲੈਣ ਵਾਲਾ ਜੀ?
ਦਾ ਰੇਟਰ ਦੇ ਦਿਆਂਗੇ।
ਠੀਕ ਹੈ ਜੀ। ਮੈਂ ਕਹਿਣ ਲੱਗਿਆ ਜੀ ਬਈ 6 ਤੋਂ ਥੱਲੇ ਆ ਕੇ ਗੱਲ ਕਰੀ, ਬਾਈ ਕਹਿੰਦਾ 5,90,000 ਰੁਪਏ ਦਾ। ਠੀਕ ਹੈ ਬਾਈ ਜੀ, ਮਾਨ ਤਾਨ ਵਾਲਾ ਕੋਈ ਨਾ ਬਈ ਚੱਕਰ ਨਾ ਮੰਨੋ, ਸੂਟ ਵਧੀਆ ਹੋਊਗੀ ਨਾ ਬਾਈ?
ਨਹੀਂ ਨਹੀਂ ਨਹੀਂ, ਉਹ ਨਹੀਂ ਵੀਰੇ ਕੋਈ ਗੱਲ ਐ, ਜਿਹੜਾ ਬੰਦਾ ਹੁਣ ਆ ਕੇ ਬਹਿ ਗਿਆ 5-4 ਹਜ਼ਾਰ ਖਾਤਰ ਆਪਾਂ ਮੋੜਨਾ ਥੋੜਾ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ ਇਹ ਵੀ ਨਹੀਂ ਹੈਗਾ ਬਾਈ ਜੀ 20 ਤੋਂ 25,000 ਰੁਪਏ ਘੱਟ ਜਾਊਗਾ। ਠੀਕ ਹੈ ਬਾਈ ਜੀ, ਪਰ ਘੱਟ ਜ਼ਰੂਰ ਜਾਊਗਾ, ਪਰ ਮਾਨ ਤਾਨ ਜਾਊਗਾ।
ਹਾਂਜੀ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ 60 ਦਾ ਪੁਰਾਣਾ ਮਾਡਲ ਹੈ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਆਲ ਓਰੀਜਨਲ ਆ ਬਾਈ ਜੀ ਇਹ ਵੀ?
ਇਹ ਵੀਰੇ ਸਾਰਾ ਓਰੀਜਨਲ ਹੈ, ਇੰਜਨ ਪੂਰਾ ਵਧੀਆ, ਡਬਲ ਕਲੱਚ ਹੈ,
ਇੰਜਨ ਗੇਅਰ ਕਿਵੇਂ ਰੂ? ਠੀਕ ਹੈ। ਲਓ ਮਿੱਤਰੋ, ਡਬਲ ਕਲੱਚ ਹੈਗਾ, ਇੰਜਨ ਗੇਅਰ ਬਾਈ ਕਹਿੰਦਾ ਪੂਰਾ।
1998।
ਠੀਕ ਹੈ ਜੀ। ਮਗਰਾਟ ਮਗਰੂਟ ਬਾਈ ਨਾਲ ਦੀ ਨੇ ਸਾਰੇ?
ਨਾਲ ਦੇ ਵੀਰੇ ਸਾਰਾ ਕੁਝ।
ਸਾਰਾ ਕੁਝ ਸ਼ੋਅ ਦਾ ਰੰਗ ਮੇਨ ਹੁੰਦਾ ਇਹਦਾ, ਸ਼ੋਅ ਦਾ ਵੀ ਸਾਰਾ ਓਰੀਜਨਲ ਹੈ, ਨਾਲ ਦਾ ਰੰਗ ਹੈ।
ਠੀਕ ਆ ਜੀ। ਠੀਕ ਆ ਬਾਈ ਜੀ। 14 ਵਾਲੇ ਬਾਈ ਜੀ?
ਨਾ, ਇਹ 13 ਦੇ ਟਾਇਰਾਂ 'ਚ ਡਬਲ ਕਲੱਚ ਜੀ।
13। ਠੀਕ ਆ ਜੀ, 13 ਦੇ ਟਾਇਰਾਂ 'ਚ ਬਾਈ ਜੀ।
ਬਾਡੀ ਬੁੱਡੀ ਵੀਰੇ ਸਾਰੀ ਓਰੀਜਨਲ ਆ tractor ਦੀ, ਕੋਈ ਪੇਂਟ ਸ਼ੇਂਟ ਨਹੀਂ ਹੋਇਆ ਵਾ ਕਿਤੋਂ ਵੀ।
ਠੀਕ ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਕੰਡੀਸ਼ਨ ਤੁਸੀਂ।
ਬਾਕੀ ਹੁੱਕ ਲੈਂਕਾਂ ਸਾਰੀਆਂ ਸਾਫ਼ ਆ tractor ਦੀਆਂ ਜੀ, ਕੋਈ ਇਹ ਨਹੀਂ ਹੈਗਾ ਵੀ ਕੋਈ ਲੈਂਕਾਂ ਵੈਲਡ ਸ਼ੈਲਡ ਹੈ ਜਾਂ ਕੋਈ।
ਠੀਕ ਆ ਬਾਈ। ਠੀਕ ਆ ਜੀ।
ਹਾਂ ਜੀ, ਵਧੀਆ ਕੁਆਲਿਟੀ ਦਾ tractor, ਫਸਟ ਓਨਰ ਹੀ ਹੈ। ਜੋ ਬੰਦੇ ਨੂੰ ਆਈ ਇਹ ਵੀ ਨਹੀਂ ਹੋਣਾ, ਜੇ ਬੰਦੇ ਨੂੰ ਆਈਡੀ ਵਗੈਰਾ ਜਿਹੜੇ ਬੰਦੇ ਦੇ ਨਾਂ ਉਹ ਸਭ ਮਿਲ ਜੂਗਾ ਵੀਰੇ।
ਠੀਕ ਹੈ ਜੀ, ਫਸਟ ਓਨਰ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਬਾਕੀ ਕੰਡੀਸ਼ਨ ਤੁਹਾਨੂੰ ਬਾਈ ਚਾਰੇ ਪਾਸੇ ਘੁੰਮ ਕੇ ਚੈੱਕ ਕਰਵਾਤੀ। ਤੇ ਡਿਮਾਂਡ ਰੂ ਬਾਈ ਇਹਦੀ?
ਡਿਮਾਂਡ ਵੀਰੇ ਇਹਦੀ 1,90,000 ਰੁਪਈਆ, 1,80,000 ਦਾ tractor ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ ਮਿੱਤਰੋ, 1,80,000 ਰੁਪਏ ਦਾ।
ਹਾਂਜੀ, 80,000 ਦਾ ਜੀ।
ਠੀਕ ਹੈ ਬਾਈ ਜੀ।
ਹਾਂਜੀ
ਕੰਡੀਸ਼ਨ ਪੂਰਾ ਵਧੀਆ ਹੈਗਾ, ਚੰਗਾ tractor ਹੈਗਾ ਬਾਈ ਕਹਿੰਦਾ। ਠੀਕ ਹੈ ਬਾਈ ਜੀ। ਜੇ ਕਿਸੇ ਵੀਰ ਨੇ, ਠੀਕ ਹੈ ਬਾਈ ਜੀ, ਹੁਣ ਸੀਜ਼ਨ ਆਉਣ ਵਾਲਾ ਹੈਗਾ, ਠੀਕ ਹੈ ਬਾਈ ਜੀ, ਬਾਈਆਂ ਕੋਲੇ ਦੁਬਾਰੇ ਕਟਵਾ ਜੇ। ਠੀਕ ਹੈ ਬਾਈ।
ਹਾਂ, ਕੋਈ ਗੱਲ ਨਹੀਂ ਵੀਰੇ, ਉਹ ਤਾਂ ਜਦੋਂ ਆਪਣਾ ਕੰਮ ਹੈ ਹਨਾ, ਕੰਮ ਤਾਂ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਕੰਮ ਲੈ ਕੇ ਦੁਬਾਰੇ ਬਾਈਆਂ ਕੋਲੇ ਦੁਬਾਰੇ ਕਟਵਾ ਜਾਓ।
ਹਾਂਜੀ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਚੈਂਪੀਅਨ 7 HP ਵਾਲੇ ਚ। ਕੰਡੀਸ਼ਨ ਚੈੱਕ ਕਰੋ ਬਾਈ ਜੀ, ਕਨੋਪੀ ਛਾਤਰੀ ਲੱਗੀ ਹੋਈ ਹੈ, ਡੈਕ ਬਾਈ ਕਹਿੰਦਾ ਦਿੰਦੇ ਨੇ ਨਾਲ ਨਾ ਬਾਈ।
ਵੀਰੇ ਪਤਾ ਕੀ ਹੈ, ਇਹ ਸਾਡੇ ਮਿੱਤਰ ਆ ਯਾਰ, ਅਸੀਂ ਉਹਨਾਂ ਤੋਂ ਕੱਟਿਆ tractor ਦੇ ਵਿੱਚ, ਠੀਕ ਹੈ, ਸਾਡਾ ਹੀ ਪਹਿਲਾਂ ਵੇਚਿਆ ਸੀ ਇਹ।
ਠੀਕ ਹੈ ਬਾਈ। ਜ਼ਿਮੀਂਦਾਰਾਂ ਦਾ tractor ਹੈਗਾ ਜੀ ਹਨਾ।
ਹਾਂ, ਜ਼ਿਮੀਦਾਰ tractor ਆ, ਉਹ ਕਹਿੰਦੇ ਛਤਰੀ ਥੱਲੇ tractor ਲੈ ਕੇ ਉਹਦੇ ਆਉਣੀ ਨਹੀਂ ਇਹ, ਵੀ ਡੈਕ ਅਸੀਂ ਲੈ ਕੇ ਜਾਣਾ ਉਹ।
ਠੀਕ ਹੈ ਜੀ। ਜੇ ਕਹਿ ਲਈਏ ਆਪਾਂ ਕਈ ਵਾਰ ਬਈ, ਮੰਨ ਕੇ ਚੱਲੋ ਅਗਲੇ ਨੂੰ ਵੀਰ ਨੂੰ ਡੈਕ ਪਸੰਦ ਆ ਗਿਆ ਹਨਾ, ਅਗਲਾ ਕਹਿੰਦੇ ਅਸੀਂ ਪੈਸੇ ਦੇ ਦਿੰਦੇ ਆ।
ਹਾਂ ਵੀਰੇ, ਕੋਈ ਗੱਲ ਨਹੀਂ, ਉਹ ਆਪਾਂ ਉਹਨਾਂ ਨੂੰ ਗੱਲ ਕਰ ਲਾਂਗੇ ਜੋ ਵੀ ਹੋਇਆ, ਕਿਉਂਕਿ ਡੈਕ ਕਿਸੇ ਦੀ ਅਮਾਨਤ ਆਪਣੇ ਕੋਲੇ, tractor ਛਤਰੀ ਆਪਣੀ ਹੈ, ਉਹ ਆਪਾਂ ਦੇ ਦਿਆਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਬਾਈ ਨੇ ਪਹਿਲੇ ਦੱਸਤਾ, ਕਿਉਂਕਿ ਗੱਲ ਖੁੱਲੀ ਪਹਿਲਾਂ ਚੰਗੀ ਰਹਿੰਦੀ ਹੈ ਬਾਈ, ਵੀ ਤੁਹਾਨੂੰ ਬਾਈ ਜਿਹੜਾ ਡੈਕ ਹੈਗਾ ਉਹ ਪੈਸੇ ਅਲੱਗ ਦੇ ਕੇ ਫੇਰ ਲੈਣਾ ਪਊਗਾ।
ਹਾਂਜੀ
ਠੀਕ ਹੈ ਬਾਈ ਜੀ।
ਹਾਂਜੀ।
ਤੇ ਇੰਜਨ ਗੇਅਰ ਕਿਵੇਂ ਆ ਬਾਈ ਇਹਦਾ?
ਇੰਜਨ ਵੀਰੇ ਪੂਰੇ ਵਧੀਆ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ, ਆਈਡੀ ਵਗੈਰਾ ਸਾਰੀ ਇਹਦੀ ਵੀ ਨਾਲ ਮਿਲੂਗੀ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰ ਰਹਿਣਗੇ ਬਈ ਇਹਦੇ?
ਠੀਕ ਹੈ। ਟਾਇਰ ਇਹਦੇ 75 ਪੈਸੇ MRF ਦੇ ਆ ਬੈਕ ਵਾਲੇ ਜੀ, ਫਰੰਟ ਵਾਲੇ ਇਹਦੇ BKT ਦੇ ਆ ਜੀ, 65-70 ਪੈਸੇ ਟਾਇਰ ਉਹ ਵੀ ਹੈਗਾ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਸਾਰਾ ਓਰੀਜਨਲ ਆ, ਮਗਰਾੜ ਮਗਰੂੜ ਨਾਲ ਦੇ ਬੇਦਾਗ ਨੇ ਜੀ।
ਠੀਕ ਹੈ ਬਾਈ ਜੀ। ਠੀਕ ਹੈ। ਲੈ ਮਿੱਤਰੋ, ਮਗਰਾੜ ਮਗਰੂੜ ਬਾਈ ਕਹਿੰਦਾ ਬੇਦਾਗ ਨੇਗੇ। ਕੰਡੀਸ਼ਨ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਦਿਖਾਤੀ। ਤੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ ਜੀ ਇਹਦੇ?
ਡਿਮਾਂਡ ਵੀਰੇ 2,65,000 ਰੁਪਈਆ।
ਠੀਕ ਹੈ ਜੀ। 2,40,000 ਰੁਪਏ।
ਬੈਟਰੀ ਬੂਟਰੀ ਨਵੀਂ ਆ ਵੀਰੇ।
ਠੀਕ ਹੈ ਜੀ।
ਹਾਂ, 24 ਦੇ 12ਵੇਂ ਮਹੀਨੇ ਚ ਧਰੀ ਆ, 2-3 ਮਹੀਨੇ ਹੋਏ ਆ।
ਠੀਕ ਹੈ ਜੀ।
ਗਾਰੰਟੀ ਕਾਰਡ ਵਗੈਰਾ ਮਿਲ ਜੂਗਾ, ਕਿਉਂਕਿ ਆਪਣੇ ਆਪ ਦੇ ਬੰਦਿਆਂ ਦਾ ਹੀ tractor ਸੀਗਾ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
2,65,000 ਰੁਪਏ ਡਿਮਾਂਡ ਹੈ ਤੇ 2 ਲੱਖ
2,45,000 ਦਾ tractor ਦੇ ਦਾਂਗੇ, 40 ਦਾ ਦੇ ਦਾਂਗੇ ਵੀਰੇ ਯਾਰ।
40 ਦਾ ਮੇਰਾ ਮਾਨਤਾਨ ਕਰਦੇ,
ਹਾਂਜੀ, ਤੂੰ ਫਿਰ ਆਪ ਹੀ ਕਰਾ ਲਾ,
ਤੂੰ ਆਪ ਹੀ ਕਰ ਦੇ।
5000 ਹੋਰ ਘੱਟ ਦੇ ਦੇ ਯਾਰ।
ਲੈ ਮਿੱਤਰੋ, 5000 ਰੁਪਇਆ ਮੇਰਾ ਵੀ ਹੋਰ ਮਾਨਤਾਨ ਕਰਤਾ ਬਾਈ ਨੇ। ਠੀਕ ਹੈ ਬਾਈ ਜੀ।
ਬਸ ਸਕਰੀਨਸ਼ਾਟ ਜ਼ਰੂਰ ਹੋਵੇ ਆਪਣੀ ਵੀਡੀਓ ਦਾ।
ਠੀਕ ਹੈ ਬਾਈ ਜੀ। ਵੀਡੀਓ ਦੇਖ ਕੇ ਆਓਗੇ, ਠੀਕ ਹੈ ਬਾਈ ਜੀ, ਦੱਸ ਦਿਓ ਵੀ ਬੱਬੂ ਦੀ ਵੀਡੀਓ ਦੇਖ ਕੇ ਆਇਓ ilti lana ਦੀ।
ਹਾਂ
ਬਾਕੀ ਬਾਈ ਦਾ ਨਾਮ ਵੀ ਬੱਬੂ ਹੀ ਹੈ।
ਹਾਂ ਹਾਂ।
ਠੀਕ ਹੈ ਬਾਈ ਜੀ।
ਤੇ ਅਗਲਾ ਹੈਗਾ ਬਾਈ ਜੀ ਫਾਰਮ ਟਰੈਕ 60 65 EPI ਵਾਲਾ।
ਹਾਂਜੀ।
ਠੀਕ ਹੈ ਬਾਈ ਜੀ, ਕਹੀਏ ਪੁਰਾਣਾ ਮਾਡਲ ਹੈਗਾ, ਪਰ EPI ਵਾਲੇ tractor ਬਹੁਤ ਜ਼ਿਆਦਾ ਘੱਟ ਆਏ ਨੇ ਨਾ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਨੰਬਰ ਹਰਿਆਣਾ ਬਾਈ ਜੀ।
ਨੰਬਰ ਹਰਿਆਣਾ ਵੀਰੇ, ਫਸਟ ਓਨਰ ਹੀ tractor ਇਹ ਹੈ।
ਠੀਕ ਹੈ ਜੀ।
ਜੋ ਬੰਦੇ ਨੂੰ ਆਈਡੀ ਵਗੈਰਾ ਚਾਹੀਦੀ ਹੋਈ, ਨੌ ਇਹ ਹੁੰਦਾ ਨਹੀਂ, ਪਾਸਿੰਗ ਖਤਮ ਹੈ।
ਠੀਕ ਠੀਕ ਹੈ ਜੀ।
ਜੋ ਬੰਦੇ ਦੇ ਜਿਹਦੇ ਨੌ ਆ ਮੌਜੂਦਾ, ਕੋਈ ਆਈਡੀ ਪ੍ਰੂਫ ਵਗੈਰਾ ਚਾਹੀਦਾ, ਉਹ ਸਭ ਮਿਲ ਜੂਗਾ।
ਠੀਕ ਹੈ ਜੀ। ਠੀਕ ਆ ਬਾਈ ਜੀ।
ਆਪਣੇ ਕੋਲੇ ਤਕਰੀਬਨ ਨਾ ਵੀਰੇ, ਚਾਹੇ ਤਾਂ 98 ਮਾਡਲ ਹੈ ਤੇ ਚਾਹੇ 20 ਮਾਡਲ ਹੈ, ਤਕਰੀਬਨ ਤਕਰੀਬਨ ਪ੍ਰੂਫ ਵਾਲਾ tractor ਹੀ ਲੈ ਕੇ ਖੁਸ਼ ਆ, ਬਿਨਾਂ ਪ੍ਰੂਫ ਤੋਂ tractor ਲੈ ਕੇ ਖੁਸ਼ ਨਹੀਂ ਹੈਗੇ।
ਠੀਕ ਹੈ ਜੀ। ਠੀਕ ਹੈ ਜੀ, ਕਾਪੀ ਕਾਗਜ਼ਾਂ ਦਾ ਓਕੇ ਮਿਲੂਗਾ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਹਾਂ, ਟਾਇਰ ਇਹਦੇ ਵੀਰੇ ਚਾਰੇ MRF company ਦੇ ਅੱਧੇ ਨੇ ਜੀ।
ਠੀਕ ਹੈ ਜੀ।
ਠੀਕ ਹੈ, ਟੌਪ ਵਾਲਾ ਮਾਡਲ ਹੈ ਇਹ, 16 ਦੇ ਟਾਇਰਾਂ ਵਾਲਾ, ਡਿਸਟ੍ਰੀਬਿਊਟਰ ਵਾਲਾ, ਤੇਲ ਬ੍ਰੇਕ ਵਾਲਾ, ਰਿਵਰਸ PTO ਵਾਲਾ।
16 ਦੇ ਟਾਇਰਾਂ ਵਾਲਾ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ, ਬਾਕੀ ਹੋਰ ਵੀ ਗੱਲ ਹੈ, tractor ਵੀ ਸਾਰਾ ਓਰੀਜਨਲ ਹੈ।
ਠੀਕ ਆ, ਲਓ ਮਿੱਤਰੋ ਆਪਾਂ।
ਨਹੀਂ 2008-9 ਦੇ ਵਿੱਚ ਇੱਥੇ ਪੇਪੜੀ ਆ ਜਾਂਦੀ ਆ ਸ਼ੋਅ ਦੇ ਉੱਪਰ, ਜਿਵੇਂ 8-9 ਚ ਸ਼ੋਅ ਚ ਪੇਪੜੀ ਆ ਜਾਂਦੀ ਹੈ।
ਠੀਕ ਆ ਬਾਈ ਜੀ।
ਕੋਈ ਸ਼ੋਅ ਵੀਰੇ ਕਿਤੋਂ ਵੀ ਪੇਂਟ ਨਹੀਂ tractor ਦੀ, ਸਟਿੱਕਰ ਤੱਕ ਆ ਨਾਲ ਦੇ ਆ।
ਠੀਕ ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਸਾਰੇ ਸਟਿੱਕਰ ਵੀ ਬਾਈ ਕਹਿੰਦਾ ਨਾਲ ਦੀ ਆ।
ਹਾਂ
ਬਾਕੀ ਦੇਖਣ ਨੂੰ ਲੱਗ ਵੀ ਰਿਹਾ ਬਾਈ, ਕਿਉਂਕਿ ਬਾਈ ਜੀ
ਹਾਂ, ਨਹੀਂ ਬਦਲ ਨੂੰ ਵੀਰੇ ਆਪਾਂ ਬਦਲ ਦਿੰਦੇ, 5-400 ਦੇ ਸਟਿੱਕਰ ਆ ਸਿਰਫ ਇਹ।
ਉਹ ਆਪਣੇ ਕਹਿੰਦੇ ਹੁੰਦੇ ਨੇ ਨਾ, ਇਹ ਧੁੱਪ ਨਾਲ ਉਹ ਹੋਏ ਨੇ ਫਿੱਕੇ।
ਹਾਂ, ਉਹ ਫਿੱਕੇ ਹੋਏ ਆ।
ਠੀਕ ਆ ਬਾਈ ਜੀ, ਆਪਾਂ ਕਹਿੰਦੇ ਹੁੰਦੇ ਨੇ ਕਿ ਧੁੱਪ ਨਾਲ ਨਹੀਂ ਚਿੱਟੇ ਹੋਏ ਵਾਲ।
ਬਾਕੀ ਮਗਰਾੜ ਮਰੂੜ ਵੀਰੇ ਸਾਰਾ ਕੁਝ ਨਾਲ ਦਾ tractor ਦਾ, ਇੰਜਨ ਗੇਅਰ ਪੂਰਾ ਵਧੀਆ, ਸੈਲਫ ਸਟਾਰਟ ਹੈ।
ਠੀਕ ਹੈ ਜੀ। ਠੀਕ ਹੈ, ਨਵੀਂ ਛਾਤਰੀ ਹੈ ਜੀ।
ਹਾਂ, ਛਤਰੀ ਛੱਪਾ ਪੂਰਾ ਵਧੀਆ ਲੱਗਿਆ ਹੋਇਆ tractor ਨੂੰ।
ਠੀਕ ਹੈ ਜੀ, ਤੇ ਡਿਮਾਂਡ ਰੂ ਬਾਈ ਜੀ ਇਹਦੀ?
ਡਿਮਾਂਡ ਵੀਰੇ 2,95,000 ਰੁਪਈਆ ਜੀ।
ਠੀਕ ਹੈ ਜੀ।
ਹਾਂਜੀ,
ਓਕੇ ਤੇ
ਬਾਕੀ ਵੀਰੇ ਯਾਰ ਆਪਾਂ 2,75,000 ਦਾ tractor ਦੇ ਦਿਆਂਗੇ
ਠੀਕ ਹੈ, 2,75,000 ਸਰ।
ਵੀਰੇ। ਪਤਾ ਕੀ ਆ, ਜੇ ਹੁਣ 8-9 ਮਾਡਲ ਆਪਾਂ ਫਾਰਮ 60 ਲੈਨੇ ਆ, ਉਹ ਵੀ 270 75 ਤੋਂ ਘੱਟ ਮਿਲਦਾ ਨਹੀਂ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਉਹ ਪਾਵਰ ਨਹੀਂ ਹੁੰਦਾ, ਸਾਦਾ ਹੁੰਦਾ, ਤੇਲ 'ਚ ਬ੍ਰੇਕਾਂ ਨਹੀਂ ਹੁੰਦਾ।
ਸਾਦਾ ਹੁੰਦਾ ਗਾ। ਠੀਕ ਹੈ ਜੀ।
ਇਹ ਰਿਵਰਸ PTO ਆ, ਰਿਵਰਸ PTO ਨਹੀਂ ਹੁੰਦਾ।
ਰਿਵਰਸ ਪੀਟੀਓ ਹੋਗਾ।
ਫਿਰ 16 9 28 ਦੇ ਟਾਇਰਾਂ 'ਚ ਟੌਪ ਵਾਲਾ ਮਾਡਲ ਹੈ।
ਠੀਕ ਹੈ, ਕਹਿ ਲਈਏ ਆਪਾਂ ਟੌਪ ਵਾਲਾ ਮਾਡਲ ਹੀ ਹੈਗਾ ਫੁੱਲ ਫੁੱਲ।
ਹਾਂਜੀ, ਵੀ ਜਿਵੇਂ ਆਪਾਂ ਕੰਮ ਲੈਣਾ, ਕੰਮ ਲੈਣ ਨੂੰ ਬਹੁਤ ਹੀ ਵਧੀਆ tractor ਹੁੰਦਾ।
ਠੀਕ ਆ ਬਾਈ ਜੀ, ਬੈਸਟ tractor ਹੈਗਾ ਜੀ ਨਾ ਬਾਈ, ਨਾਲੇ ਛੋਟੇ ਰੇਟ ਦਾ ਹੈਗਾ, ਨਾਲੇ ਕੰਮ ਫੁੱਲ ਦਊਗਾ।
ਹਾਂ, ਮੰਨ ਲਓ ਪਾਵਰ ਵੱਡੀ ਦਾ tractor ਹੁੰਦਾ, ਨਾਲੇ ਕੰਮ ਫੁੱਲ ਦਿੰਦਾ ਜੀ।
ਠੀਕ ਆ ਬਾਈ ਜੀ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਜੌਂਡੀਅਰ 5310, ਟੌਪ ਵਾਲਾ ਮਾਡਲ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਤੇ ਛਤਰੀ ਮਿਲ ਜੂ ਨਾ ਬਾਈ ਇਹਦੇ ਨਾਲ?
ਛਤਰੀ ਇਹਦੇ ਨਾਲ ਕਨੋਪੀ ਫਾਈਬਰ ਵਾਲੀ ਕੰਪਨੀ ਵਾਲੀ ਉਹ ਹੈਗੀ ਹੈ ਵੀਰੇ, ਉਹ ਮਿਲੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ,
ਠੀਕ ਹੈ, ਟੌਪ ਲਿੰਕ, ਡਰਾਈਵਰ, ਬੰਪਰ ਸਾਰਾ ਸਮਾਨ ਮਿਲੂਗਾ।
ਠੀਕ ਹੈ।
ਠੀਕ ਹੈ, 2018 ਮਾਡਲ ਹੈ, ਲੋਕਲ ਬਠਿੰਡਾ ਨੰਬਰ ਆਪਣਾ ਇਹ।
ਠੀਕ ਹੈ ਜੀ। ਲੈ ਮਿੱਤਰੋ, ਲੋਕਲ ਬਠਿੰਡੇ ਦਾ ਨੰਬਰ ਹੈਗਾ।
ਜੋ ਬੰਦੇ ਜਿਹਦੇ ਨਾਂ ਆਈਡੀ ਵਗੈਰਾ ਚਾਹੀਦੀ ਹੋਈ, ਕੁਝ ਵੀ ਚਾਹੀਦਾ, ਉਹ ਸਭ ਕੁਝ ਮਿਲੂਗਾ। ਹਾਂਜੀ
ਠੀਕ ਆ ਬਾਈ ਜੀ। ਤੇ ਤਕਰੀਬਨ ਇਹ ਕਿੰਨੇ ਘੰਟੇ ਚੱਲੇ ਬਈ, ਦੇਖਿਆ ਨਹੀਂ?
ਵੀਰੇ, ਦੇਖਿਆ ਨਹੀਂ ਯਾਰ, ਇੰਨੀ ਗੌਰ ਨਹੀਂ ਕੀਤੀ।
ਠੀਕ ਆ ਬਾਈ ਜੀ, ਕਿਹੜੇ tractor ਆਉਂਦੇ ਜਾਂਦੇ ਰਹਿੰਦੇ ਨੇ ਨਾ ਬਾਈ।
ਹਾਂਜੀ,
ਠੀਕ ਆ ਬਾਈ ਜੀ, ਤੇ ਟਾਇਰ ਰਹਿਣਗੇ ਬਾਈ ਜੀ ਇਹਦੇ?
ਟਾਇਰ ਵੀਰੇ 70 ਪੈਸੇ ਗੁੱਡੀਅਰ ਕੰਪਨੀ ਦੇ ਨਾਲ ਦੇ ਜੀ, ਨਾਲ।
ਠੀਕ ਹੈ, ਨਾਲ ਦੇ ਬਾਈ? ਠੀਕ ਆ ਜੀ। ਲਓ ਮਿੱਤਰੋ, 70 ਪੈਸੇ ਨਾਲ ਦੇ ਟਾਇਰ ਪਏ ਨੇਗੇ।
ਹਾਂਜੀ,
ਠੀਕ ਹੈ ਬਾਈ ਜੀ, ਕੰਡੀਸ਼ਨ ਦਾ ਫੁੱਲ ਓਕੇ ਹੈਗਾ। ਤੇ ਪਾਰਟੀ ਦਾ ਬਾਈ ਜੀ ਸੈਕਿੰਡ ਦਾ?
ਸੈਕੰਡ ਪਾਰਟੀ ਦੇ 9 ਆ ਜੀ, ਲੋਕਲ ਬਠਿੰਡਾ ਨੰਬਰ ਆ ਜੀ।
ਠੀਕ ਠੀਕ ਆ ਬਾਈ ਜੀ। ਤੇ ਡਿਮਾਂਡ ਰੂ ਬਈ ਇਹਦੀ?
ਡਿਮਾਂਡ ਵੀਰੇ ਇਹਦੀ ਹੈਗੀ ਆ 5,80,000 ਰੁਪਈਆ।
ਠੀਕ ਹੈ ਜੀ। ਮੌਕੇ ਤੇ ਬਾਈ?
ਹਾਂਜੀ, ਮੌਕੇ ਤੇ ਵੀਰੇ ਦੇ ਦਿਆਂਗੇ ਇਹ 5,65,000 ਰੁਪਈਏ ਦਾ tractor.
ਠੀਕ ਹੈ ਜੀ, 5 ਲੱਖ ਤੇ ਠੀਕ ਹੈ ਜੀ, 5 ਲੱਖ ਤੇ 65,000 ਰੁਪਏ ਦਾ ਬਾਈ ਕਹਿੰਦਾ tractor ਦੇ ਦਾਂਗੇ।
ਤੇ 65,000 ਰੁਪਈਏ ਦਾ ਜੀ। ਹਾਂਜੀ,
ਪੰਜਾਬ ਨੰਬਰ ਹੈਗਾ।
ਹਾਈ ਸਿਕਿਉਰਿਟੀ ਨੰਬਰ ਪਲੇਟ ਲੱਗੀ ਹੋਈ ਹੈ ਜੀ, ਦੇਖੋ। ਹਾਂ, ਆਹ ਨੰਬਰ, ਹਾਂ ਆਹ ਨੰਬਰ ਹੈ ਜੀ।
ਠੀਕ ਆ ਬਾਈ ਜੀ, ਸਰਕਾਰੀ ਨੰਬਰ ਪਲੇਟਾਂ ਨੇ ਨਾ ਬਾਈ? ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਹੁਣ ਦਿਖਾਵਾਂਗੇ ਤੁਹਾਨੂੰ ਬਾਈ ਜੀ ਸਸਤੇ ਭਾਅ ਦਾ tractor ਬਾਈ ਜੀ। ਕਹੀਏ ਆਪਾਂ ਤੁਹਾਨੂੰ ਬਾਈ ਜੀ ਉਹ ਸਸਤੇ ਭਾਅ 'ਚ ਕਹੀਏ ਤੁਸੀਂ ਹੈਰਾਨ ਹੋ ਜਾਓਗੇ। ਲੈ ਮਿੱਤਰੋ, ਆਹ tractor ਹੈਗਾ, ਹੁਣ ਤੁਹਾਨੂੰ ਜਮਾਂ ਸਸਤੇ ਭਾਅ ਦਾ tractor ਦੇਵਾਂਗੇ ਬਾਈ ਜੀ। ਕੰਡੀਸ਼ਨ ਤੁਹਾਨੂੰ ਚੈੱਕ ਕਰਵਾ ਦਿੰਦੇ ਹੈਗੇ। ਚਾਲੂ ਹਾਲਤ 'ਚ ਬਾਈ ਜੀ ਇਹ?
ਹਾਂ, ਚੱਲਦਾ ਵੀਰੇ, ਹੁਣ ਤਾਂ ਉਹ ਖੜੇ ਨੂੰ ਬਾਹਲਾ ਚਿਰ ਹੋ ਗਿਆ, ਉਹ ਚੱਲਦਾ, ਉਹ ਆ ਸਾਰਾ ਲੈਂਕਾ ਲੁੰਕਾ ਹੈਗੀਆਂ ਨਾਲ।
ਠੀਕ ਹੈ। ਲਓ ਮਿੱਤਰੋ, ਚਾਲੂ ਹਾਲਤ 'ਚ ਆ। ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂ,
ਤੇ ਜੇ ਤੁਸੀਂ ਤੋਲ ਕੇ ਲੈ ਕੇ ਜਾਣਾ, ਬਾਈ ਕਹਿੰਦਾ ਤੋਲ ਕੇ ਵੀ ਦੇ ਦਾਂਗੇ, ਪਰ ਤੁਹਾਨੂੰ ਆਪਾਂ ਰੇਟ ਦੇਵਾਂਗੇ ਬਾਈ ਜੀ ਜਿਹੜਾ ਲੈਣ ਦੇਣ ਵਾਲਾ। ਠੀਕ ਹੈ ਬਾਈ ਜੀ। ਤੇ ਇਹਦੇ ਉੱਤੇ ਪਹਿਲਾਂ ਰੇਟ ਵੀ ਲੱਗਿਆ ਹੋਇਆ ਹੈਗਾ, ਠੀਕ ਹੈ ਬਾਈ ਜੀ, ਤੇ ਪਰ ਉਹ ਰੇਟ ਦੇ ਵਿੱਚ ਬਾਈਆਂ ਨੇ ਦਿੱਤਾ ਨਹੀਂ ਹੈਗਾ। ਕੰਡੀਸ਼ਨ ਤੁਹਾਨੂੰ ਚਾਰੇ ਪਾਸਿਓਂ ਘੁੰਮ ਕੇ ਦਿਖਾਤੀ ਬਾਈ। ਠੀਕ ਹੈ ਬਾਈ ਜੀ। ਤੇ ਰੇਟ ਰਹੂ ਬਾਈ ਇਹਦਾ?
ਰੇਟ ਵੀਰੇ ਇਹਦਾ 70,000 ਰੁਪਈਆ ਜੀ।
ਦੇਖ ਲਓ ਯਾਰ,
ਦੇਖਣਾ ਹੁਣ ਹੋਰ ਮੈਂ ਇਹ ਚ ਕੀ ਦੇਖੂੰਗਾ ਭਰਾਵਾ ਯਾਰ।
ਘਟ ਜਾ।
ਜਿਹੜਾ ਯਾਰ ਆਪਣੀ ਵੀਡੀਓ ਦੇਖ ਕੇ ਆ ਜਾਊਗਾ ਕੋਈ ਵੀ ਬੰਦਾ, ਉਹਦਾ 2000 ਰੁਪਈਆ ਮਾਣ ਹੈ, ਉਹ 68,000 ਦਾ tractor ਲੈ ਜਾਵੇ।
ਠੀਕ ਹੈ। ਤੇ ਮਿੱਤਰੋ 2000 ਰੁਪਏ, 68,000 ਦਾ ਕੋਈ ਨਹੀਂ ਬਾਈ ਜੀ। ਠੀਕ ਹੈ ਬਾਈ ਜੀ, ਘੱਟ ਹੋਊਗਾ।
ਹੁਣ ਘੱਟ ਨਾ ਕਹੀਂ ਮੇਰਾ ਭਰਾ, ਨਹੀਂ ਹੋਣਾ।
ਠੀਕ ਹੈ ਬਾਈ, ਜੈਸ ਨੋ ਵਾਲਾ ਰੇਟ ਆ ਬਾਈ। ਠੀਕ ਹੈ ਬਾਈ ਜੀ। ਇਹ tractor ਤੁਸੀਂ ਚਾਹੇ ਕਬਾੜੀਆ ਬਾਈ ਆ ਜਾਏ, ਠੀਕ ਹੈ ਬਾਈ ਜੀ, ਚਾਹੇ ਚਲਾਉਣ ਵਾਲਾ ਬਾਈ ਆ ਜਾਏ ਕੋਈ, ਠੀਕ ਹੈ ਬਾਈ ਜੀ, ਇਹ ਤੁਹਾਨੂੰ ਮਿਲੂਗਾ ਸਿਰਫ 65,000 ਰੁਪਏ ਦਾ।
ਨਹੀਂ ਯਾਰ, ਆਹ ਤਾਂ ਧੱਕਾ ਬਹੁਤ ਜ਼ਿਆਦਾ।
65,000 ਦਾ ਬਾਈ। ਮੇਰੀ ਵੀਡੀਓ ਦਿਖਾ ਦਿਓ ਬਾਈ ਜੀ, ਸਕਰੀਨਸ਼ਾਟ ਦਿਖਾ ਦਿਓ ਬਾਈ ਨੂੰ। ਠੀਕ ਹੈ ਬਾਈ ਜੀ, 65,000 ਰੁਪਏ ਦਾ ਇਹ tractor ਲੈ ਜਾਇਓ।
ਫੋਨ ਵੀ ਬਾਈ ਇਹਨੂੰ ਹੀ ਕਰ ਲਿਓ ਯਾਰ ਫਿਰ।
ਮੈਨੂੰ ਕਰ ਲਿਓ ਬਾਈ, ਕੋਈ ਚੱਕਰ ਨਹੀਂ ਹੈਗਾ। ਠੀਕ ਆ, ਮੈਂ ਇਹ ਸੌਦਾ ਕਰਾ ਦੂੰਗਾ, 65,000 ਰੁਪਏ ਦਾ ਆ ਕੇ ਲੈ ਜਾਓ, ਕੋਈ 68,000 ਨਹੀਂ।
ਮੰਨ ਲਓ 5
ਜਿਹੜਾ ਬਚਦਾ ਤੇਰਾ ਉਹ ਵੀ ਗਿਆ ਅੱਜ।
ਲੈ ਉਹ ਕੀ ਗਿਆ, 5 ਲੱਖ ਵਾਲੇ ਚੋਂ 5000 ਡਾਉਣਾ ਪਤੰਦਰਾ, 70,000 ਵਾਲੇ ਤੋਂ 3000 ਅਡਾਤਾ, ਮੇਰੇ ਪੱਲੇ ਕੀ ਹੈ ਇਹ ਚ?
ਪੱਲੇ ਹੈਗਾ ਬਾਈ, ਕੋਈ ਚੱਕਰ ਨਹੀਂ, ਤੁਸੀਂ ਆਇਓ ਜ਼ਰੂਰ। ਠੀਕ ਹੈ ਬਾਈ ਜੀ, ਲੈ ਜਾਓ ਜਿਹਨੇ ਲੈ ਕੇ ਜਾਣਾ। ਠੀਕ ਹੈ ਬਾਈ ਜੀ। ਤੇ ਮੇਨ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ ਆਪਣੀ।
ਮੇਨ ਲੋਕੇਸ਼ਨ ਹੈਗੀ ਆਪਣਾ ਬਠਿੰਡਾ ਮੁਕਤਸਰ ਰੋਡ ਤੇ ਦਿਉਣ ਪਿੰਡ ਹੈ, ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਹੋਊ ਬਾਈ ਜੀ?
ਹਾਂ, 96531 00499 ਜੀ।
ਠੀਕ ਹੈ ਬਾਈ।
ਬਾਕੀ ਇੰਸਟਾਗ੍ਰਾਮ ਤੇ ਆਪਣਾ ਪੇਜ ਹੈ ਬਰਾੜ tractor 0022।
ਠੀਕ ਹੈ ਜੀ।
ਜੇ ਕਿਸੇ ਵੀ ਬੰਦੇ ਨੇ ਕਿਸੇ ਵੀ tractor ਦੀ ਇਕੱਲੇ ਦੀ ਵੀਡੀਓ ਦੇਖਣੀ ਹੈ ਤਾਂ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਦੇਖ ਲਿਓ।
ਠੀਕ ਹੈ ਬਾਈ। ਠੀਕ ਹੈ। ਠੀਕ ਹੈ ਬਾਈ, ਤੁਸੀਂ ਸਪੋਰਟ ਜ਼ਰੂਰ ਕਰਿਓ ਬਾਈ ਜੀ, ਤੇ ਜਾ ਕੇ ਉੱਥੇ ਤੁਸੀਂ ਹਰੇਕ tractor ਦੀ ਰੀਲ ਦੇਖ ਸਕਦੇ ਹੋ ਬਾਈ ਜੀ, ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। ਠੀਕ ਹੈ ਬਾਈ ਬਰਾੜ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।